ਦੇ ਮੌਸਮ ਦੇ ਵਿੱਚ ਕੋਈ ਵੀ ਮੇਰਾ ਭੈਣ ਭਰਾ ਇਸ ਫਸਲ ਦੇ ਵਿੱਚ ਨਾ ਵੜਿਆ ਕਰੇ, ਇਹ 'ਚ ਮੌਤ ਹੋ ਸਕਦੀ ਆ। ਇਹ ਬਹੁਤ ਹੀ ਮਾੜਾ ਹੁੰਦਾ। ਹਰ ਸਾਲ ਬਹੁਤ ਸਾਰੇ ਲੋਕ ਮੌਤ ਦੇ ਘਾਟ ਉਤਰ ਜਾਂਦੇ ਨੇ। ਹੁਣ ਕਈ ਸੱਜਣ ਕਹਿਣਗੇ ਕਿ ਇਸ ਫਸਲ ਕਿਹੜੀ ਆ ਜਿਹਦੇ ਵਿੱਚ ਵੜਨ ਦੇ ਨਾਲ ਕਿਵੇਂ ਮੌਤ ਹੋ ਸਕਦੀ? ਤੁਸੀਂ ਆਲੇ ਦੁਆਲੇ ਦੇਖੋ, ਸਭ ਖੇਤ ਖੁੱਲ੍ਹੇ ਪਏ ਨੇ, ਯਾਨੀ ਕਿ ਇਹਦੇ ਵਿੱਚ ਜਿਹੜੀ ਆ ਮਕਈ ਬੀਜੀ ਹੋਈ, ਕਈ ਮੱਕੀ ਕਹਿੰਦੇ ਨੇ, ਕਈ ਕੋਈ ਹੋਰ ਫਸਲ ਵੀ ਕਹਿ, ਜਵਾਰ ਵੀ ਕਹਿੰਦੇ ਹੋਣਗੇ ਆਪੋ ਆਪਣੇ ਇਲਾਕੇ ਦੇ ਮੁਤਾਬਕ। ਪਰ ਮੈਂ ਕਹਿਣਾ ਚਾਹੁੰਦਾ ਕਿ ਇਹ ਜਿਹੜੀ ਫਸਲ ਆ, ਤੁਹਾਨੂੰ ਪਤਾ ਕਿ ਇਹ ਕਾਫੀ ਠੰਡੀ ਹੁੰਦੀ ਆ। ਜਦੋਂ ਕਿ ਮੌਸਮ ਜਦੋਂ ਅੱਜ ਦਾ ਜਿਹੜਾ ਮੌਸਮ ਹੈ ਲਗਭਗ ਚਾਲੀ ਤੋਂ ਅਠਤਾਲੀ ਡਿਗਰੀ 'ਚ ਹੋਵੇਗਾ, ਜਿਵੇਂ ਸੁੱਕੇ ਵਾਹਣ ਆਲੇ ਦੁਆਲੇ, ਅਤੇ ਜਦੋਂ ਦੁਪਹਿਰ ਲੱਗ ਜਾਂਦੀ ਤਾਂ ਬਹੁਤ ਜ਼ਿਆਦਾ ਗਰਮੀ ਹੁੰਦੀ ਆ। ਅਤੇ ਤੁਸੀਂ ਇਹ ਵੀ ਜਾਣਦੇ ਹੋ ਕਿ ਬਹੁਤ ਸਾਰੇ ਜੀਵ ਜੰਤੂ, ਜਿਨ੍ਹਾਂ 'ਚ ਸੱਪ ਕਾਫੀ ਗਿਣਤੀ 'ਚ ਪਾਏ ਜਾਂਦੇ ਨੇ ਧਰਤੀ 'ਚ, ਉਹ ਸੱਪ ਜਿਹੜੇ ਨੇ ਰੁੱਡਾਂ ਖੁੱਡਾਂ 'ਚੋਂ ਨਿਕਲ ਕੇ ਇਸ ਠੰਡੀ ਥਾਂ ਦੇ ਵਿੱਚ ਆ ਜਾਂਦੇ ਨੇ ਮਕਈ ਦੇ ਵਿੱਚ। ਹੁਣ ਕਈ ਸੱਜਣ ਕਹਿਣਗੇ ਮਕਈ 'ਚ ਤਾਂ ਅਸੀਂ ਕਦੀ ਸੱਪ ਵੇਖੇ ਨਹੀਂ। ਕਈ ਵਾਰਾਂ ਕੀ ਹੁੰਦਾ ਕਿ ਕਈ ਲੋਕ ਉੱਤਰ ਕੇ ਜਦੋਂ ਮਤਲਬ ਸੜਕ 'ਤੇ ਜਾ ਰਹੇ ਹੋਣਗੇ, ਕੋਈ ਵਾਸ਼ਰੂਮ ਚਲ ਗਿਆ ਜਾਂ ਕਿਸੇ ਦੇ ਖੇਤਾਂ ਦੇ ਵਿੱਚ ਕੋਈ ਬੱਚੇ, ਛੁੱਟੀਆਂ ਹੋ ਜਾਂਦੀਆਂ ਨੇ ਅਤੇ ਬੱਚੇ ਕੀ ਕਰਦੇ, ਆਪਣੇ ਨਾਨਕੇ, ਦਾਦਕੇ, ਮਾਸੀਆਂ, ਭੂਆ ਦੇ ਕੋਲ ਜਾਂਦੇ ਨੇ ਅਤੇ ਕਈਆਂ ਲੋਕਾਂ ਨੇ ਮਕਈ ਦੇ ਖੇਤ ਬੀਜੇ ਹੁੰਦੇ ਨੇ ਅਤੇ ਉਹਨਾਂ ਖੇਤਾਂ 'ਚ ਵੜ ਜਾਂਦੇ ਨੇ ਅਤੇ ਛੱਲੀਆਂ ਤੋੜਨ ਚੱਲ ਜਾਣਗੇ ਕਿ ਛੱਲੀਆਂ ਤੋੜ ਕੇ ਖਾ ਲੈਂਦੇ, ਅਤੇ ਅਕਸਰ ਇਹਨਾਂ ਦੇ ਡੰਡਿਆਂ ਦੇ ਨਾਲ ਸੱਪ ਲਪ ਲਿਮਟ ਜਾਂਦੇ ਨੇ। ਕਿਉਂ ਲਿਪਟ ਜਾਂਦੇ ਨੇ? ਕਿਉਂਕਿ ਇਹ ਠੰਡੀ ਜਗ੍ਹਾ ਹੁੰਦੀ ਆ। ਅਕਸਰ ਸੱਪ ਜਿਹੜੇ ਨੇ ਠੰਡੀ ਜਗ੍ਹਾ ਨੂੰ ਭੱਜਦੇ ਨੇ ਅਤੇ ਜਿਵੇਂ ਗਰਮੀ ਦੇ ਵਿੱਚ ਘਰਾਂ 'ਚ ਵੀ ਵੜ ਜਾਂਦੇ ਨੇ, ਮੋਟਰਾਂ 'ਤੇ ਚੜ੍ਹ ਜਾਂਦੇ ਨੇ, ਸਟਾਰਟਰਾਂ ਨਾਲ ਲੱਗੇ ਹੁੰਦੇ ਨੇ, ਖੂਹ 'ਚ ਵੜੇ ਹੁੰਦੇ ਨੇ ਸੱਪ, ਤੁਸੀਂ ਅਕਸਰ ਵੇਖਿਆ ਹੋਊਗਾ। ਇਸ ਕਰਕੇ ਮੈਂ ਆਪਣੇ ਭੈਣ ਭਰਾਵਾਂ ਨੂੰ ਬੇਨਤੀ ਕਰਨੀ ਚਾਹੁੰਦਾ ਹਾਂ ਕਿ ਕਦੀ ਵੀ ਦੁਪਹਿਰ ਵੇਲੇ ਖਾਸ ਕਰਕੇ ਮਕਈ ਦੇ ਖੇਤਾਂ ਦੇ ਵਿੱਚ ਨਾ ਵੜਿਆ ਕਰੋ। ਇਹ ਨੁਕਸਾਨਦਾਇਕ ਹੋ ਸਕਦਾ, ਕਿਸੇ ਦੇ ਸੱਪ ਲੜ ਸਕਦਾ। ਬਹੁਤ ਸਾਰੇ ਭੈਣ ਭਰਾ ਜਾਣਦੇ ਨੇ ਜਿਹੜੇ ਅਚਾਰ ਪਾਉਂਦੇ ਨੇ, ਕਈ ਵਾਰਾਂ ਉਹਨਾਂ ਨੇ ਮਕਈ ਦੇ ਖੇਤਾਂ ਦੇ ਵਿੱਚ ਜਿਹੜੇ ਨੇ ਸੱਪ ਵਗੈਰਾ ਜਿਹੜੇ ਨੇ ਵੱਡੇ ਉਹਨਾਂ ਵੇਖੇ ਹੋਣਗੇ, ਜਾਂ ਸੱਪ ਵੀ ਕਈ ਵਾਰਾਂ ਪੰਡਾਂ ਦੇ ਵਿੱਚ ਬੱਝ ਵੀ ਜਾਂਦੇ ਨੇ। ਇਸ ਕਰਕੇ ਹਰ ਇੱਕ ਭੈਣ ਭਰਾ ਨੂੰ ਚਾਹੀਦਾ ਹੈ ਕਿ ਉਹ ਇਹਨਾਂ ਸੱਪਾਂ ਤੋਂ ਬਚਣ ਦੀ ਕੋਸ਼ਿਸ਼ ਕਰੇ ਤਾਂ ਕਿ ਉਹਨਾਂ ਨੂੰ ਕੋਈ ਵੱਡਾ ਨੁਕਸਾਨ ਨਾ ਹੋ ਸਕੇ। ਮੈਂ ਤੁਹਾਡਾ ਆਪਣਾ principal Bachittar Singh Tarsikka ਆਪਣੀ ਜ਼ਿੰਮੇਵਾਰੀ ਸਮਝ ਕੇ ਤੁਹਾਡੇ ਨਾਲ ਸਾਂਝ ਪਾਈ ਹੈ। ਮੈਂ ਆਸ ਕਰਦਾ ਮੇਰੇ ਭੈਣ ਭਰਾ ਇਸ ਵਿਸ਼ੇ ਵੱਲ ਜ਼ਰੂਰ ਸੋਚਣਗੇ ਤਾਂ ਕਿ ਉਹਨਾਂ ਨੂੰ ਇਹੋ ਜਿਹੇ ਖਤਰੇ ਤੋਂ ਬਚਾਇਆ ਜਾ ਸਕੇ, ਕਿਉਂਕਿ ਇਹ ਜਿਹੜਾ ਟੈਂਪਰੇਚਰ ਆ ਹੁਣ ਚਾਲੀ ਤੋਂ ਅਠਤਾਲੀ ਡਿਗਰੀ 'ਚ ਹੋਵੇਗਾ ਕੁਝ ਦਿਨ, ਤਾਂ ਮੁੜ ਕੇ ਫਿਰ ਜਿਹੜੇ ਨੇ ਕਈ ਵਾਰ ਜਦੋਂ ਆਪਾਂ ਝੋਨਾ ਵਗੈਰਾ ਬੀਜ ਲੈਂਦੇ ਹਾਂ ਤਾਂ ਜਿਹੜੇ ਸੱਪ ਨੇ ਉਹ ਖੁੱਡਾਂ 'ਚੋਂ ਨਿਕਲ ਕੇ ਇਹਨਾਂ ਟਾਂਡਿਆਂ ਨੂੰ ਵੀ ਚੜ੍ਹ ਜਾਂਦੇ ਹਨ, ਜਿਹਦੇ ਨਾਲ ਸੱਪਾਂ ਦੀ ਗਿਣਤੀ ਇਹੋ ਜਿਹੇ ਥਾਵਾਂ ਦੇ ਉੱਪਰ ਜ਼ਿਆਦਾ ਹੋ ਜਾਂਦੀ ਆ। ਮੈਂ ਆਸ ਕਰਦਾ ਮੇਰੇ ਸੱਜਣ ਇਸ ਵਿਸ਼ੇ ਵੱਲ ਜ਼ਰੂਰ ਧਿਆਨ ਦੇਣਗੇ, ਕਿਉਂਕਿ ਪੰਜਾਬ ਦੇ ਵਿੱਚ ਕਾਫੀ ਇਲਾਕੇ ਵਿੱਚ ਮੱਕੀ ਜਾਂ ਇਹ ਬਾ ਇਹਨੂੰ ਜੋ ਵੀ ਤੁਹਾਡੇ ਇਲਾਕੇ 'ਚ ਨਾਂ ਲਿਆ ਜਾਂਦਾ ਹੈ, ਉਹ ਬੀਜੀ ਜਾਂਦੀ ਆ।
ਮੈਂ ਆਪਣੀ ਜ਼ਿੰਮੇਵਾਰੀ ਸਮਝ ਕੇ ਤੁਹਾਡੇ ਨਾਲ ਸਾਂਝੀ ਕੀਤੀ ਹੈ, ਤੁਸੀਂ ਆਪਣੀ ਜ਼ਿੰਮੇਵਾਰੀ ਸਮਝ ਕੇ ਲੋਕਾਂ ਨੂੰ ਜਾਗਰੂਕ ਕਰਿਓ। ਕਿਸੇ ਦਾ ਨਿੱਕਾ ਜਿਹਾ ਬੱਚਾ, ਕਿਉਂਕਿ ਛੁੱਟੀਆਂ ਦੇ ਵਿੱਚ ਜਿਹੜੇ ਬੱਚੇ ਗਏ ਹੁੰਦੇ, ਨਿੱਕੇ ਨਿੱਕੇ ਹੁੰਦੇ ਨੇ, ਨਾਨਕੇ, ਦਾਦਕੇ, ਭੂਆ ਕੋਲ, ਮਾਸੀਆਂ ਦੇ ਕੋਲ, ਫਿਰ ਉਹਨਾਂ ਦਾ ਵਿਚਾਰਿਆਂ ਦਾ ਨਾਂ ਲੱਗ ਜਾਂਦਾ ਕਿ ਤੁਹਾਡੇ ਕੋਲ ਬੱਚਾ ਗਿਆ ਸੀ ਤੇ ਆਹ ਘਟਨਾ ਹੋ ਗਈ, ਤੁਸੀਂ ਰੋਕਿਆ ਨਹੀਂ। ਜ਼ਰੂਰ ਆਪਣਾ ਫਰਜ਼ ਸਮਝ ਕੇ ਲੋਕਾਂ ਨੂੰ ਜਾਗਰੂਕ ਕਰੋ। ਹਾਂ, ਜੇ ਕਿਸੇ ਨੇ ਕੁਝ ਤੋੜਨੀ ਛੱਲੀ, ਆਪਣੇ ਵੱਡੇ ਨੂੰ ਨਾਲ ਲੈ ਕੇ ਜਾਓ, ਉਹ ਉਹਨੂੰ ਛੱਲੀ ਤੋੜ ਕੇ ਦੇ ਦੇਵੇ, ਜਾਂ ਸਵੇਰੇ ਸਵੇਰ ਜਾਂ ਸ਼ਾਮਾਂ ਨੂੰ, ਤੇ ਉਹ ਵੀ ਡੰਡੇ ਦੇ ਨਾਲ ਗਾੜੀ ਨੂੰ ਫੋਲ ਫਾਲ ਕੇ, ਤਾਂ ਕਿ ਕੋਈ ਨੁਕਸਾਨ ਨਾ ਹੋ ਸਕੇ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰਨ।